ਕਿਸੇ ਵੀ ਕੌਮ ਦੀ ਜੋ ਹਾਲਾਤ ਹੁੰਦੇ ਆ, ਅਗਰ ਉਹ ਕੌਮ ਕਿਸੇ ਹੋਰ ਕੌਮ ਦੇ ਗਲਬੇ ਹੇਠ ਜੀ ਰਹੀ ਹੁੰਦੀ ਆ, ਤਾਂ ਬਹੁਤ ਵਾਰ ਉਸ ਕੌਮ ਦੇ ਉਹਨਾਂ ਹਾਲਾਤਾਂ ਲਈ ਉਹ ਗਲਬਾ ਵੀ ਜ਼ਿੰਮੇਵਾਰ ਹੁੰਦਾ ਹੈ। ਉਸ ਗਲਬੇ ਨੂੰ ਬਣਾਈ ਰੱਖਣ ਲਈ ਜਿਹੜੀ ਸਥਾਪਤੀ ਹੈ, ਉਹ ਇੱਕ ਲੋਕਲ ਕਿਸਮ ਦਾ ਨੇਟਿਵ ਐਲੀਟ ਪੈਦਾ ਕਰਦੀ ਹੈ। ਜਿਹੜਾ ਪਤਵੰਤਾ ਵਰਗ ਹੈ, ਜਿਹੜਾ ਸਥਾਨਕ ਪਤਵੰਤਾ ਵਰਗ ਹੈ, ਉਹਨੂੰ ਸਥਾਪਿਤ ਕੀਤਾ ਜਾਂਦਾ ਤਾਂ ਕਿ ਸਟੇਟਸ ਕੋ ਬਣਿਆ ਰਵੇ। ਉਹਦੇ ਵਿੱਚ ਜਿਹੜੇ ਛੋਟੀ ਉਮਰ ਦੇ ਬਾਲ ਹੁੰਦੇ ਆ, ਉਹਨਾਂ ਤੋਂ ਭਰਤੀ ਦੀ ਇੱਕ ਪ੍ਰਕਿਰਿਆ ਸ਼ੁਰੂ ਹੁੰਦੀ ਹੈ, ਜਿਹੜੀ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਹੋਰ ਕਈ ਤਰ੍ਹਾਂ ਦੀ ਮਸ਼ੀਨਰੀ ਦੇ ਨਾਲ ਸ਼ੁਰੂ ਹੁੰਦੀ ਹੈ। ਫਿਰ ਉਹ ਜਿਹੜੇ ਅਡੋਲਸੈਂਟ ਲੋਕ ਨੇ, ਜਿਹੜੇ ਉਹਨਾਂ ਚੋਂ ਪ੍ਰੋਮਿਸਿੰਗ ਬੰਦੇ ਹੁੰਦੇ ਆ, ਜਿਹੜੇ ਸਥਾਪਤੀ ਦੇ ਲਈ ਸਕਾਰਾਤਮਕ ਰੂਪ ਵਿੱਚ ਭੂਮਿਕਾ ਨਿਭਾ ਸਕਦੇ ਹੁੰਦੇ, ਫਿਰ ਉਹਨਾਂ ਦੀ ਬ੍ਰਾਂਡਿੰਗ ਕੀਤੀ ਜਾਂਦੀ ਹੈ ਤੇ ਉਸ ਬੰਦੇ ਨੂੰ ਫਿਰ ਸਥਾਪਿਤ ਜਾਂ ਜਿਹੜਾ ਵੀ ਉਸ ਵਕਤ ਦਾ ਜ਼ੋਰਾਵਰ ਕਲਚਰ ਹੁੰਦਾ ਆ, ਉਸ ਕਲਚਰ ਦੇ ਜਿਹੜੇ ਮੂਲ ਸਿਧਾਂਤ ਆ ਜਾਂ ਬੇਸਿਕ ਉਹਦੇ ਜਿਹੜੇ ਨੁਕਤੇ ਆ, ਉਹਨਾਂ ਦੇ ਨਾਲ ਸ਼ਿੰਗਾਰ ਕੇ ਸੁਸਾਇਟੀ ਵਿੱਚ ਉਤਾਰਿਆ ਜਾਂਦਾ ਹੈ ਔਰ ਫਿਰ ਉਹ ਕਲਚਰ ਜਿਹੜਾ ਆ, ਉਹ ਥੱਲੇ ਵਾਲੇ ਪੱਧਰ ਤੱਕ ਆਪਣੀ ਜੜ ਸਥਾਪਿਤ ਕਰਦਾ ਹੈ, ਲਾਉਂਦਾ ਆ ਤੇ ਆਮ ਲੋਕ ਵੀ ਉਸ ਸੱਭਿਆਚਾਰ ਦੇ ਅਨੁਸਾਰੀ ਹੋ ਜਾਂਦੇ ਆ। ਸਾਡੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ। ਸਾਡਾ ਵੀ ਇੱਕ ਐਲੀਟ ਹੈ ਜਿਹਨੂੰ ਸਥਾਪਤੀ ਦਾ ਥਾਪੜਾ ਆ ਔਰ ਉਹ ਸਾਡੇ ਪੈਟਰਨਸ ਨੂੰ ਬਦਲਣ ਨਹੀਂ ਦੇ ਰਿਹਾ। ਸਾਡੀ ਜਿਹੜੀ ਅਸਲ ਰਾਜਨੀਤਿਕ ਤੋਰ ਆ, ਉਹ ਦੁਨੀਆ ਤੇ ਪ੍ਰਗਟ ਨਹੀਂ ਹੋ ਰਹੀ। ਅਸੀਂ ਪਹਿਲਾਂ ਤੋਂ ਤੁਰੀਆਂ ਆਉਂਦੀਆਂ ਰਵਾਇਤੀ ਕਿਸਮ ਦੀਆਂ ਐਕਸਰਸਾਈਜ਼ਸ ਦੇ ਵਿੱਚ ਪਏ ਹੋਏ ਆ ਔਰ ਉਹਦੇ ਤੋਂ ਸਪਸ਼ਟਤਾ ਨਾਲ ਬਾਹਰ ਨਹੀਂ ਆ ਰਹੇ।